ਜਿਹੜਾ ਪੂਸ਼ ਮਾਰੂਗਾ ਉਹ ਬੰਦੇ ਲੰਮੀਆਂ ਡਿਊਟੀਆਂ ਹੰਡਾਉਣਗੇ ਜਿਹੜਾ ਬੰਦਾ ਅੱਖਾਂ ਕੱਢੂਗਾ ਉਹ ਬੰਦੇ ਦੀ ਛੁੱਟੀ 1 ਮਿੰਟ ਤੋਂ ਪਹਿਲਾਂ ਕਰਕੇ ਦੇਣਗੇ ਫੈਸਲਾ ਕੀ ਆਇਆ ਇਹ ਜੀ ਸਾਡੀ ਅੰਤਰੰਕ ਕਮੇਟੀ ਨੇ ਪਾਸ ਕਰ ਦਿੱਤਾ ਵੀ ਜਥੇਦਾਰ ਹਟਾ ਅੰਤਰੰਕ ਕਮੇਟੀ ਪੰਥ ਥੋੜਾ ਗਈ ਅੰਤਰੰਕ ਕਮੇਟੀ ਕੋਣ 11 12 ਮੈਂਬਰ ਹੀ ਆ ਨਾ ਉਹ ਆਪਣੇ 12 ਹਲਕਿਆਂ ਦੇ ਮੈਂਬਰ ਆ ਬਾਕੀ ਸਾਰੀ ਦੁਨੀਆ ਚ ਸਿੱਖ ਵਸਣਦੇ ਆ ਉਹਨਾਂ ਦਾ ਰਾਖਾ ਅਕਾਲ ਪੁਰਖ ਪ੍ਰਮਾਤਮਾ ਵਾ ਅੰਤਰਕ ਕਮੇਟੀ ਕੋ ਕੀ ਪਾਵਰ ਹੋਣੀ ਚਾਹੀਦੀ ਆ ਉਹ ਫੈਸਲੇ ਕਰੇ ਸ਼ਰੋਮਣੀ ਕਮੇਟੀ ਨਾਲ ਸੰਬੰਧਿਤ ਇਹ ਵਿਧੀ ਵਿਧਾਨ ਕੌਮ ਨੂੰ ਬਦਲਣਾ ਪਊਗਾ ਜਿੰਨਾ ਚਿਰ ਤੁਹਾਡੇ ਤਖਤਾਂ ਦੇ ਜਥੇਦਾਰ ਇਹਨਾਂ 12 13 ਮੈਂਬਰਾਂ ਦੇ ਮਥਾਜ ਹੋਣਗੇ ਕਿ ਜਦੋਂ ਮਰਜ਼ੀ ਲਾ ਦਿਓ ਜਦੋਂ ਮਰਜ਼ੀ ਚੜ੍ਹਾ ਦਿਓ ਤੁਸੀਂ ਆਪਣੇ ਭਲੇ ਦੇ ਦਿਨ ਭੁੱਲ ਜੋ ਡਾਂਗ ਇਦਾਂ ਹੀ ਫਿਰਦੀ ਰਹਿਣੀ ਜੇ ਤੁਹਾਨੂੰ ਜਦੋਂ ਮਰਜ਼ੀ ਫੇਰ ਲੈ ਗਏ ਨਾ ਇਥੇ ਲਿਆਉਣਾ ਸੀ ਅਕਾਲ ਤਖਤ ਉਹਨਾਂ ਨੇ ਕਦੀ ਅਕਾਲ ਤਖਤ ਦੀ ਇੱਕ ਆਵਾਜ਼ ਉੱਠੇ ਤੇ ਜਵਾਨੀਆਂ ਸਿਰ ਦੇਣ ਨੂੰ ਮੈਨੂੰ ਇਹ ਨਾ ਸਮਝੋ ਵੀ ਮੈਂ ਪੜਕਾਉਣਾ ਤੁਹਾਨੂੰ ਪਰ ਮੇਰੇ ਨਾਲੋਂ ਜ਼ਿਆਦਾ ਸੱਚ ਤੁਹਾਨੂੰ ਪਤਾ ਵਾ ਕਦੀ ਅਕਾਲ ਤਖਤ ਦੇ ਇੱਕ ਹੁਕਮ ਉਤੇ ਪੰਜਾਬ ਦੀਆਂ ਜਵਾਨੀਆਂ ਸਿਰ ਦਿੰਦੀਆਂ ਸੀ ਅੱਜ ਅਕਾਲ ਤਖਤ ਨੂੰ ਮੰਨਣ ਤੋਂ ਉਹ ਬੰਦੇ ਇਨਕਾਰੀ ਆ ਜਿਨ੍ਹਾਂ ਨੂੰ ਦਹਾ ਗੁਰੂਆਂ ਦੇ ਨਾਂ ਨਹੀਂ ਮੇਰੇ ਹਿਸਾਬ ਨਾਲ ਸੀਰੀਅਲ ਵਾਈ ਜਾਂਦੇ ਹੋਣੇ ਪੰਜ ਪੌੜੀਆਂ ਜਪਜੀ ਸਾਹਿਬ ਦੀਆਂ ਨਹੀਂ ਆਉਂਦੀਆਂ ਹੋਣੀਆਂ ਤੇ ਬਣੇ ਪੰਥਕ ਫਿਰਦੇ ਆ ਵੀ ਅਸੀਂ ਪੰਥਕ ਆ। ਐਦਾਂ ਪੰਥਕ ਨਹੀਂ ਬਣਿਆ ਜਾਂਦਾ। ਅੱਜ ਵੀ ਜੇ ਕੌਮ ਸਿਰ ਜੋੜ ਕੇ ਨਾ ਨਾ ਬੈਠੀ। ਕੁਝ ਨਾ ਕਰੋ ਤੁਸੀਂ ਕੁਝ ਨਾ ਕਰੋ। ਸਿਰਫ ਆਪਣਾ ਜਥੇਦਾਰੀ ਸਿਸਟਮ ਸ੍ਰੀ ਅਕਾਲ ਤਖਤ ਸਾਹਿਬ ਸਮੁੱਚੀ ਕੌਮ ਦੇ ਹਿੱਸੇ ਕਰ ਦਿਓ ਅਮਰੀਕਾ ਕੈਨੇਡਾ ਯੂਰਪ ਚ ਸਿੱਖ ਬੈਠੇ ਆ ਨਿਊਜ਼ੀਲੈਂਡ ਆਸਟ੍ਰੇਲੀਆ ਇੰਗਲੈਂਡ ਚ ਸਿੱਖ ਬੈਠੇ ਆ ਪੂਰੇ ਹਿੰਦੁਸਤਾਨ ਚ ਸਿੱਖ ਬੈਠੇ ਆ ਅਕਾਲ ਤਖਤ ਸਾਹਿਬ ਦੇ ਜਹੇਦਾਰ ਉਹਨਾਂ ਸਾਰਿਆਂ ਦਾ ਸਾਂਝਾ ਵਾ ਇਹ 11 12 ਮੈਂਬਰ ਅੰਤਰਨ ਕਮੇਟੀ ਦਾ ਸਾਂਝਾ ਥੋੜਾ ਵਾ ਵੀ ਉਹ ਜੋ ਕਹਿ ਦੇਣਗੇ ਉਹੋ ਹੀ ਹੋ ਜਾਊਗਾ ਅੱਜ ਦੀ ਡੇਟ ਅੰਦਰ ਵੀ ਜੇ ਤੁਸੀਂ ਕੌਮ ਦੇ ਭਲੇ ਦੀ ਗੱਲ ਕਰਨੀ ਆ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਲੱਗਣ ਵਾਲੇ ਜਥੇਦਾਰ ਕਿਹੜੇ ਵਿਧੀ ਵਿਧਾਨ ਚ ਹਟਾਏ ਜਾ ਸਕਦੇ ਆ ਕਿਹੜੇ ਵਿਧੀ ਵਿਧਾਨ ਚ ਲਾਏ ਜਾ ਸਕਦੇ ਆ ਇਹਦੇ ਵਾਸਤੇ ਕੌਮ ਨੂੰ ਸਿਰ ਜੋੜ ਕੇ ਫੈਸਲਾ ਕਰਨਾ ਪਊਗਾ ਨਹੀਂ ਤੇ ਇਹਨਾਂ ਨੇ ਉਥੇ ਲਿਆ ਕੇ ਤੁਹਾਨੂੰ ਖਲਾਰ ਦੇਣਾ ਵਾ ਜਿੱਥੋਂ ਨਾ ਤੁਸੀਂ ਤੇ ਇਹ ਗੱਲ ਪੱਕੀ ਆ ਅੱਜ ਇਹ ਗੰਡਾ ਹੱਥ ਨਾ ਦੇ ਰਿਆ ਆਉਣ ਵਾਲੇ ਟਾਈਮ ਤੇ ਨਾ ਕੋ ਮੂੰਹ ਨਾ ਨਹੀਂ ਖੁੱਲਣੀਆਂ ਕਿਉਂਕਿ ਮੱਥਾ ਬੜੀ ਗਲਤ ਥਾਂ ਤੇ ਲਾ ਕੇ ਬੈਠੇ ਆ ਇੱਥੇ ਮੱਥਾ ਅਬਦਾਲੀ ਦਾ ਵੀ ਲੱਗਾ ਸੀ ਇੱਥੇ ਮੱਥਾ ਇੰਦਰਾ ਗਾਂਧੀ ਦਾ ਵੀ ਲੱਗਾ ਸੀ ਇੱਥੇ ਮੱਥਾ ਮੱッセ ਰੰਗੜ ਦਾ ਵੀ ਲੱਗਾ ਸੀ ਪੱਗਾਂਾਂ ਵੇਖ ਕੇ ਆਖੀ ਜਾਓ ਪੱਗ ਬੜੀ ਪੋਚਵੀ ਬੰਨੀ ਆ ਜਿਨ੍ਹਾਂ ਨੇ ਮੱਥੇ ਲਾਉਣੇ ਨਾ ਪੱਗਾਂ ਬੰਨ ਕੇ ਵੀ ਲਾ ਜਾਣੇ ਆ ਕਿਰਪਾਨਾਂ ਉਤੋਂ ਦੀ ਪਾ ਕੇ ਵੀ ਮੱਥੇ ਲਾ ਜਾਣੇ ਆ ਕਿਉਂਕਿ ਕਿਰਪਾਨਾਂ ਸਿਰਫ ਵਿਖਾਉਣ ਨੂੰ ਪਾਈਆਂ ਵਾ ਅੰਦਰ ਦੀ ਨਫ਼ਰਤ ਤੇ ਅੰਦਰ ਦਾ ਜ਼ਹਿਰ ਇਹਨਾਂ ਦੇ ਮਨਾਂ ਚੋਂ ਨਹੀਂ ਕੱਢਿਆ ਜਾ ਸਕਦਾ ਹੋ ਪੰਥ ਤੇ ਮੁਸੀਬਤਾਂ ਦਾ ਜਦੋਂ ਕੋਈ ਪਹਾੜ ਟੁੱਟੇ ਨੇ ਕੋਲੇ ਜਦੋਂ ਮੂਰੇ ਹੋ ਕੇ ਸ਼ਾਦੀ ਵਿੱਚ ਖਾਵੇ ਅੱਗ ਕੋਈ ਕੋਈ ਪੰਥ ਵਾਲਾ ਬੇੜਾ ਜਦੋਂ ਡੱਕੋ ਡੋਲੇ ਖਾਣ ਲੱਗੇ ਚੱਪੂ ਲਾ ਕੇ ਸੂਰਮਾ ਬਚਾਵੇ ਅੱਗ ਕੋਈ ਕੋਈ ਆਗੂ ਅਖਵਾਉਣਾ ਤਾਂ ਸਿਤਾਰਾ ਹੈ ਬੜਾ ਸੌਖਾ ਅੱਗ ਹੋ ਕੇ ਫਰਜੇ ਨਿਭਾਵੇ ਅੱਗ ਕੋਈ ਆਵੇ ਆਗੂ ਕੋਈ ਕੋਈ ਭਾਈ ਇੱਕ ਗੱਲ ਕਹਿ ਕੇ ਤੇ ਢਾਡੀ ਸਿੰਘਾਂ ਦੇ ਕੋਲੋਂ ਸੇਵਾ ਲੈਣ ਲੱਗਾ ਢਾਡੀ ਸਿੰਘ ਰਚਨਾ ਤੁਹਾਡੇ ਚਰਨਾਂ 'ਚ ਬਿਣੇ ਕਰ ਲੱਗੇ ਆ ਇਧਰੋਂ ਜਥੇਦਾਰ ਨੂੰ ਹਟਾਇਆ ਗਿਆ ਤੇ Facebook ਦੇ ਉੱਤੇ ਉਸੇ ਵੇਲੇ ਪਾਲਛਾ ਮਾਰਨ ਵਾਲੇ ਐਕਟਿਵ ਹੋਏ ਪਾਲਛਾ ਮਾਰਨ ਵਾਲੇ ਸਮਝਦੇ ਹੋ ਪਾਲਛੀ ਬੰਦੇ ਅੱਖਾਂ ਤੋਂ ਅੰਨੇ ਹੋਏ ਕੰਨਾਂ ਤੋਂ ਬੋਲੇ ਹੋਏ ਵਧਾਈਆਂ ਦੇਣ ਡੈ ਨਵੇਂ ਜਥੇਦਾਰ ਨੂੰ ਠੀਕ ਆ ਭਾਈ ਦਿਓ ਵਧਾਈਆਂ ਕੋਈ ਗੱਲ ਨਹੀਂ ਆ ਪਰ ਕਮ ਸੇ ਕਮ ਪਹਿਲਿਆਂ ਦਾ ਕਸੂਰ ਤੇ ਪੁੱਛੋ ਨਾ ਵੀ ਪਹਿਲੇ ਕਿਉਂ ਲਾਏ ਆ ਨਵੇਂ ਨੂੰ ਵਧਾਈ ਆ ਹੀ ਵੀ ਦੇਣਾ ਮੈਂ ਵੀ ਦੇ ਦੇਣਾ ਕਿਹੜੀ ਗੱਲ ਆ ਸਾਡੇ ਪੰਥਕ ਜਥੇਬੰਦੀ ਸ੍ਰੀ ਅਕਾਲ ਤਖਤ ਸਾਹਿਬ ਦੇ ਧਿਰ ਦੇ ਉੱਤੇ ਨਵਾਂ ਜਥੇ ਦਾ ਵਧਾਈ ਆ ਭਾਈ ਪਰ ਪਹਿਲੇ ਦਾ ਕਸੂਰ ਤੇ ਪੁੱਛੋ ਨਾ ਪਹਿਲੇ ਨੂੰ ਕਿਹੜੀ ਗੱਲਾਂ ਹਟਾਇਆ ਗਿਆ ਇਥੇ ਪਾਲਛਾ ਮਾਰਨ ਵਾਲੇ ਕੰਗ੍ਰੈਚੂਲੇਸ਼ਨ ਜਥੇਦਾਰ ਸਾਹਿਬ ਮੈਂ ਤੇ ਇੱਕ ਗੱਲ ਕਹੀ ਸੀ ਕਿ ਜਲੀਲ ਹੋਣ ਵਾਲੀ ਸੂਚੀ ਦੇ ਵਿੱਚ ਇੱਕ ਨਵਾਂ ਬੰਦਾ ਹੋਰ ਐਡ ਹੋ ਗਿਆ ਬਸ ਇੰਨਾ ਕੁ ਵਾਦਾ ਹੋਇਆ ਵਾ ਹੋਰ ਕੱਖ ਨਹੀਂ ਹੋਇਆ ਮੁੜ ਕੇ ਉਹ ਲੱਤੂਗਾ ਤੇ ਮੁੜ ਕੇ ਨਵਾਂ ਪੰਡਾ ਪੰਡਾਰੀਆ ਕਿੰਨਾ ਕੁ ਭਾਰ ਇੱਕ ਮੁੱਕੀ ਚੁਕਲਾ ਦੂਜੀ ਤਿਆਰ ਕੰਮ ਤੇ ਆ ਵਾ ਤੁਹਾਡਾ